ਸੋ ਬਾਕੀ ਬਹੁਤ ਸੋਹਣਾ ਲੇਵਾ ਬਣਾਈ ਆਉਂਦੀ ਆ ਕਿ 5, 7, 8 ਦਿਨਾਂ ਦੇ ਵਿੱਚ। ਸੋ ਜਿੰਨੀ ਕੁ ਤੇ ਦੇਣੀ ਹੈ ਸ਼ਾਇਦ ਤੁਹਾਨੂੰ, ਉਹ ਜਿਹੜਾ ਤੁਹਾਨੂੰ ਰੇਟ ਦੱਸਣ ਡਏ ਵੀ 80,000 ਆ। ਬਾਕੀ ਫਿਰ ਵੀ ਚਲੋ ਆਏ ਗਏ ਦਾ ਮੌਕੇ ਤੇ ਕੋਈ ਛੋਟ ਛੱਪਾ ਕਰਨਗੇ ਤੇ ਚਾਰਾਂ ਦੀ ਤੁਸੀਂ ਆਪਦੀ ਤਸੱਲੀ ਕਰ ਲਿਓ। ਬਾਕੀ ਗੈਪ ਵੇਖੋ, ਠੀਕ ਆ ਜੀ, ਤੇ ਗਿੱਠਾਂ ਦੀਆਂ ਗਿੱਠਾਂ ਆਹ ਦੇਖੋ ਜੀ, ਸੋਹਣੀ ਫੇਸ ਕੁਆਲਿਟੀ ਆ, ਬਿਲਕੁਲ ਗੁਲਾਈ ਦੇ ਵਿੱਚ ਬਹੁਤ ਪਿਆਰੀ। ਸੋ ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਵੀਡੀਓ ਆਪਣੀ ਪਹਿਲੀ ਆ, ਸਰਦਾਰ ਮੰਗਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਹੈ ਤੇ ਰਾਜਵੀਰ ਵੀਰ ਆਪਣੇ ਨਾਲ ਹੋਊਗਾ, ਰਾਜਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਆਪਾਂ। ਅੱਜ ਇਸ ਘਰੋਂ ਜਿਹੜੀ ਦੋਸਤੋ ਵੀਡੀਓ ਪਹਿਲੀ ਆਪਣੀ ਦਾ ਮਾਲ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਦਿਖਾ ਦਿਆਂਗੇ। ਕੋਈ ਪੰਜ ਕੁ ਮੱਝਾਂ ਹੋਣਗੀਆਂ, ਬਹੁਤ ਖੂਬਸੂਰਤ ਚੰਗੇ ਟੌਪ ਦੇ ਪਸ਼ੂ ਆ ਤੇ ਚੰਗੇ ਐਨੀਮਲ ਲਿਆ ਕੇ ਵੀਰ ਹੋਣੀ ਅੱਗੇ ਸੇਲ ਕਰਦੇ ਆ। ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ ਨੁਸ਼ਹਿਰੇ ਪੰਨੂਆਂ ਤੇ ਹਰੀਕੇ ਪੱਤਨ ਤੋਂ ਜੇਕਰ ਦੂਰੀ ਦੀ ਗੱਲ ਕਰ ਲਈਏ ਤੇ 18-17 ਕਿਲੋਮੀਟਰ ਦੀ ਦੂਰੀ ਤੇ ਨੁਸ਼ਹਿਰੇ ਪੰਨੂਆਂ ਦੀ ਦੂਰੀ ਆ। ਅੱਗੇ ਸ਼ੇਰੋਂ ਤੇ ਤਰਨਤਾਰਨ ਵੀ ਅੱਗੇ ਥੋੜੀ ਦੂਰੀ ਤੇ ਰਹਿ ਜਾਂਦਾ। ਤੇ ਜਦੋਂ ਨੁਸ਼ਹਿਰੇ ਦੋਸਤੋ ਤੁਸੀਂ ਵਿਜ਼ਿਟ ਕਰੋਗੇ ਤੇ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਇੱਕ ਸੜਕ ਜਿਹੜੀ ਹੈ ਆਨੰਦਪੁਰ ਨੂੰ ਜਾਂਦੀ ਆ ਤੇ ਬਿਲਕੁਲ ਨੈਸ਼ਨਲ ਹਾਈਵੇ, ਠੀਕ ਆ ਜੀ, ਜਿਹੜਾ ਅੰਦਰ ਬਿਲਕੁਲ ਆਪਣੇ ਨੁਸ਼ਹਿਰੇ ਪੰਨੂਆਂ ਸੜਕ ਆ, ਇਹ ਤੋਂ ਤਕਰੀਬਨ ਸਾਰੀ ਅੱਧੇ ਕਹਿ ਲਓ ਵੀ ਪੰਜਾਂ ਚੌਂ ਕਿੱਲਿਆਂ ਦੇ ਮੱਥੇ ਤੇ ਕਹਿ ਲਓ, ਠੀਕ ਆ ਜੀ, ਜਿਹੜਾ ਵੀਰ ਰਾਜਵੀਰ ਹੋਣਾ ਦਾ ਘਰ ਆ, ਸਰਦਾਰ ਮੰਗਲ ਸਿੰਘ ਹੋਣਾ ਦਾ ਘਰ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 7 ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ, 1-1:30 ਵਜੇ ਦਾ ਸਮਾਂ ਹੈ। ਅੱਜ ਇਸ ਵੀਡੀਓ ਵਿੱਚ ਪੰਜ ਮੱਝਾਂ ਤਾਂ ਤੁਹਾਨੂੰ ਆਪਾਂ ਦਿਖਾਉਣੀਆਂ ਹੀ ਆ। ਇੱਕ ਮੱਝ ਗੱਭਣ ਆ ਤੇ ਚਾਰ ਮੱਝਾਂ ਸੂਈਆਂ ਸਵਾਈਆਂ ਨੇ ਤੇ ਇੱਕ ਘੋੜੀ ਦਿਖਾਵਾਂਗੇ, ਇਹ ਵੀ ਸੇਲ ਕਰਦੇ ਆ ਵੀਰ ਹੋਣੀ। ਇਹ ਘੋੜੀ ਦੋਸਤੋ ਅੱਗੇ 4 ਕੁ ਮਹੀਨੇ ਇਹਦੀ ਉਮਰ ਆ ਤੇ 5 ਕੁ ਮਹੀਨਿਆਂ ਦੇ ਅੱਗੇ ਗੱਭਣ ਚੈੱਕ ਪਾਸ ਆ। ਸੋ ਕਿਸੇ ਭਰਾ ਨੂੰ ਅੱਗੇ ਲੋੜੀਂਦੀ ਆ, ਠੀਕ ਆ ਜੀ, ਕਿਸੇ ਭਰਾ ਨੂੰ ਜ਼ਰੂਰਤ ਆ, ਰੱਖ ਰਖਾ ਕੋਈ ਵੀਰ ਕਰਨਾ ਚਾਹੁੰਦਾ ਤੇ ਇੱਕ ਘੋੜੀ ਜਿਹੜੀ ਤੁਹਾਨੂੰ ਦਿਖਾਵਾਂਗੇ, ਇਹਦੀ ਖਰੀਦਦਾਰੀ ਤੁਸੀਂ ਕਰ ਲਿਓ। ਤੇ ਇੱਕ ਇਧਰੋਂ ਬੱਕਰੀਆਂ ਤੇ ਬਾਕੀ ਪੱਠਾਂ ਪਠੋਰੇ ਤੁਹਾਨੂੰ ਦਿਖਾ ਦਿਆਂਗੇ। ਪੰਜ ਇਹ ਪੀਸ ਆ, ਪੰਜ ਨਗ ਆ, ਇਹ ਵੀ ਬੜੇ ਜਾਇਜ਼ ਤੇ ਭਾਅ ਪੜਤੇ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਅੱਜ। ਇਹ ਦੋਸਤੋ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ, ਪਰ ਸ਼ੁਰੂਆਤ ਜਿਹੜੀ ਆ ਸਟਾਰਟਿੰਗ ਆਪਾਂ ਇਹਨਾਂ ਮੱਝਾਂ ਤੋਂ ਕਰ ਲਵਾਂਗੇ। ਪਹਿਲਣ ਮੱਝਾਂ, ਦੂਜੇ ਸੂਵੇ, ਤੀਜੇ ਸੂਵੇ, ਦੂਜੇ ਸੂਵੇ ਇਹ ਨਗ ਹੈਗੇ ਆ ਜ਼ਿਆਦਾਤਰ। ਰਾਜਵੀਰ ਦੇ ਨਾਲ ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਰਾਜਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬੜੇ ਵਧੀਆ ਵੀਰੇ, ਠੀਕ ਠਾਕ।
ਹਾਂਜੀ, ਵਧੀਆ ਜੀ ਵਧੀਆ, ਕਿਰਪਾ ਜੀ ਮਹਾਰਾਜ ਦੀ।
ਹੋਰ ਹੈਪੀ, ਕੀ ਹਾਲ ਨੇ?
ਜੀ ਕਿਰਪਾ ਮਹਾਰਾਜ ਦੀ।
ਬਹੁਤ ਵਧੀਆ। ਮੈਂ ਕਿਹਾ ਵੀ ਅੱਜ ਵੀਡੀਓ ਪਹਿਲੀ ਆ ਵੀ ਬਾਕੀ ਦੱਸਿਆ ਤੁਸੀਂ ਵੀਰਾਂ ਨੂੰ ਤੁਸੀਂ ਆ ਵੀ ਆਪਾਂ ਜ਼ਰੂਰ ਇੱਕ ਵਾਰੀ ਸਾਹਮਣੇ ਆਈਏ।
ਹਾਂਜੀ, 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 ਹਾਂਜੀ।
ਚਲੋ ਵਧੀਆ, ਮਾਲ ਇਸੇ ਤਰ੍ਹਾਂ ਰਾਜਵੀਰ ਆਉਂਦਾ ਵੀਰ ਵੱਡੀ ਗਿਣਤੀ 'ਚ?
ਹਾਂਜੀ, ਰੂਟੀਨ 'ਚ ਆਪਣੇ ਕੋਲ ਕੋਈ 8 ਤੋਂ 10 ਪਸ਼ੂ ਰਹਿੰਦੇ, ਅੱਜ ਵੀ ਪਸ਼ੂ ਜ਼ਿਆਦੇ ਸੀ।
ਹਾਂਜੀ।
ਤੇ ਥੋੜਾ ਟਾਈਮ ਹੋਇਆ ਜੇ ਵਿਕ ਗਿਆ ਮਾਲ।
ਅੱਛਾ ਜੀ।
ਹਾਂਜੀ ਹਾਂਜੀ।
ਵੀ ਇਸੇ ਤਰ੍ਹਾਂ ਮਤਲਬ ਕਿ ਰਾਜਵੀਰ ਗੱਲ ਹੈ ਵੀ 5, 7, 8 ਨਗ ਜਿਹੜੇ ਮੱਝਾਂ ਦੇ ਵਿੱਚ ਖਾਸ ਤੌਰ ਤੇ ਆਪਣੇ ਕੋਲ ਮੌਜੂਦ ਹੀ ਰਹਿੰਦੇ ਆ।
ਹਾਂਜੀ ਹਾਂਜੀ, ਮੌਜੂਦ ਰਹਿੰਦੇ, ਆਲ ਟਾਈਮ ਰਹਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੀਰ ਹੋਣੀ ਮੈਂ ਚਾਹੁੰਦਾ ਚੰਗੇ ਤੋਂ ਚੰਗੀ ਤੇ ਮੈਂ ਕਈ ਵਿਖਾਓ ਪਾਈ ਵੀਡੀਓ ਇਹਨਾਂ ਦੀ ਪਈ।
ਬਿਲਕੁਲ ਜੀ, ਚੰਗੇ ਪਸ਼ੂ ਦਿਖਾਉਣੇ ਚਾਹੀਦੇ ਆ ਵੀਰੇ।
ਹਾਂਜੀ।
ਚੰਗੇ ਪਸ਼ੂ ਤਾਂ ਜਿਹੜਾ ਵੀਰ ਲੈ ਕੇ ਆਉਂਦਾ ਸਾਹਮਣੇ ਆਉਣਾ ਜ਼ਰੂਰ ਚਾਹੀਦਾ।
ਹਾਂਜੀ।
ਅੱਛਾ ਰਾਜਵੀਰ, ਪੰਜ ਨਗ ਨੇ ਆਪਣੇ ਕੋਲ, ਚਾਰ ਮੱਝਾਂ ਸੂਈਆਂ ਤੇ ਇੱਕ ਗੱਭਣ।
ਹਾਂਜੀ ਹਾਂਜੀ, ਚਾਰ ਮੱਝਾਂ ਸੂਈਆਂ ਜੀ ਤੇ ਦੋ ਇੱਕ ਗੱਭਣ ਜੀ।
ਠੀਕ ਹੈ ਵੀਰੇ। ਬਾਕੀ ਨਾਲ ਦੀ ਨਾਲ ਹੀ ਆਪਾਂ ਡਿਟੇਲਾਂ ਸਾਂਝੇ ਕਰਦੇ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ। ਝੋਟੀ ਸੂਆ ਕਿੰਨਵਾਂ ਵੀਰੇ?
ਇਹ ਪਹਿਲਾ ਸੂਆ ਸੂਈ ਆ ਸੰਧੂ ਸਾਹਿਬ, ਮੂੰਹ ਤੋਂ ਚਾਰ ਦੰਦ ਆ ਝੋਟੀ ਜੀ।
ਠੀਕ ਹੈ, ਠੀਕ ਹੈ ਜੀ,
ਇਸ ਟਾਈਮ 11 ਕਿਲੋ ਝੋਟੀ ਥੱਲੇ ਦੁੱਧ ਤਿਆਰ ਆ ਤੇ ਸੂਆ ਕੋਈ 10 ਤੋਂ 12 ਦਿਨ ਦਾ ਸੂਆ ਹੈ ਝੋਟੀ ਦਾ।
ਠੀਕ ਹੈ। ਅੱਛਾ ਜੀ,
ਹਾਂਜੀ, ਚੋਣ ਚਾਣ ਇੱਕ ਨੰਬਰ ਹੈ ਜੀ।
ਠੀਕ ਹੈ।
ਹਾਂਜੀ, ਮਗਰ ਬੱਚਾ ਕੱਟਾ ਹੈ ਜੀ।
ਤੇ ਮਗਰ ਬੱਚਾ ਇਹਦੇ? ਕੱਟਾ ਮਗਰ।
ਹਾਂਜੀ ਹਾਂਜੀ।
ਲਓ ਵੀ ਕੋਈ 10 12 10 11 ਦਿਨਾਂ ਦਾ ਟਾਈਮ ਹੋ ਗਿਆ, ਠੀਕ ਹੈ ਜੀ। ਤੇ ਦੁੱਧ ਕਿੰਨਾ ਦੱਸਿਆ ਜੀ ਹੁਣ?
ਇਸ ਟਾਈਮ 11 ਲੀਟਰ ਤਿਆਰ ਹੈਗਾ ਜੀ, ਬਿਲਕੁਲ ਪੱਕਾ।
ਠੀਕ ਆ ਵੀ 10 11 ਕਦੇ ਨਹੀਂ ਸਮਾਂ ਹੋਇਆ ਤਾਂ 10 11 ਕਿਲੋ ਦੁੱਧ, 11 ਕਿਲੋ ਆ ਜਾਰਾ।
ਹਾਂਜੀ,
ਤੇ ਮੂੰਹੋਂ ਦੰਦੀ ਚਾਰ ਦੰਦ ਆ। ਲਓ ਵੀ ਚੌਗੀ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ। ਕੱਦ ਦੀ ਗੱਲ ਕਰ ਲਈਏ, ਕੱਦ ਵੀਰੋ ਉੱਚਾ, ਠੀਕ ਆ ਜੀ, ਸੋਹਣੀ ਹਾਈਟ ਦੇ ਵਿੱਚ ਆ, ਜਿੱਦਾਂ ਇੱਕ ਬਿਲਕੁਲ ਨਾਰਮਲ ਪਲੂਣ ਪਹਿਲਾ ਸੂਆ ਝੋਟੀ ਸੂੰਦੀ ਆ, ਸੋਹਣੀ ਹਾਈਟ ਕੱਦ ਦੇ ਵਿੱਚ ਆ। ਸਿੰਗੀ ਬਹੁਤ ਵਧੀਆ, ਬਿਲਕੁਲ ਛੋਟਾ ਸਿੰਗ ਆ। ਆਹ ਦੇਖੋ ਜੀ, ਸੋਹਣੀ ਫੇਸ ਕੁਆਲਿਟੀ ਆ, ਬਿਲਕੁਲ ਗੁਲਾਈ ਦੇ ਵਿੱਚ ਬਹੁਤ ਪਿਆਰੀ। ਸੋ ਆਹ ਥਣ ਦੇ ਵਾ।
ਤੇ ਛਾਂ ਜੀ ਲੱਗੀ, ਉਹ ਚੱਲਦੀ ਨਹੀਂ ਪਰਲੇ ਪਾਸੇ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਆ ਚਲੋ ਫੋੜ ਬੱਚੇ ਦੇ ਵਿੱਚ ਕਈ ਵਾਰ ਲੱਗੇ ਹੁੰਦੇ ਆ, ਕੋਈ ਗੱਲ ਨਹੀਂ, ਦਿਖਾ ਦਿੰਦੇ ਆ, ਠੀਕ ਹੈ ਜੀ।
ਬਸ ਬਸ ਦੱਸ ਦੇਣਾ ਚੰਗਾ, ਪਰ ਚੱਲਦੀ ਨਹੀਂ।
ਲਓ ਵੀ ਠੀਕ ਆ ਜੀ, ਚੌਂ ਥਣਾਂ ਦੇ ਵਿੱਚ ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਪਾਸਾ ਹੈ, ਉਹਦੇ ਵਿਚਕਾਰ ਇੱਕ ਆ ਬੱਚਾ ਜਿਹਾ ਲੱਗਾ ਸੀਗਾ ਜੀ, ਪਰ ਚੱਲਦਾ ਨਹੀਂਗਾ ਤੇ ਨਾ ਹੀ ਛੇੜਿਆ ਛੜਾਇਆ, ਠੀਕ ਆ ਜੀ। ਚਾਰ ਹੀ ਥਣ ਵਰਨਗੇ ਤੇ ਚਾਰਾਂ ਦੀ ਤੁਸੀਂ ਆਪਦੀ ਤਸੱਲੀ ਕਰ ਲਿਓ। ਬਾਕੀ ਗੈਪ ਵੇਖੋ, ਠੀਕ ਆ ਜੀ, ਤੇ ਗਿੱਠਾਂ ਦੀਆਂ ਗਿੱਠਾਂ ਵੰਡਾਂ ਨੇ, ਮਰਲੇ ਦੀਆਂ ਮਰਲੇ ਵੰਡਾਂ ਨੇ, ਠੀਕ ਆ ਜੀ। ਸਪੇਸ ਵੰਡ ਬਹੁਤ ਵਧੀਆ। ਸੋ 11 ਕੁ ਲੀਟਰ ਇਸ ਵਕਤ ਅੱਜ 10 11 ਦਿਨਾਂ ਦੀ ਸੂਈ ਦੇ ਥੱਲੇ ਦੁੱਧ।
ਚੰਗੀ ਆ, ਪਰ ਗੱਲਾਂ ਹੀ ਗਾਲੀਆਂ।
ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਹੈ, ਠੀਕ ਹੈ ਜੀ। ਬੈਕ ਸਾਈਡ ਤੋਂ ਤੁਸੀਂ ਲੇਵਾ ਚੈੱਕ ਕਰ ਲਓ। ਤੇ ਰਾਜਵੀਰ, ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕੀਤੀ ਵੀਰ?
ਮਾਰਨਿੰਗ ਚ ਚਵਾਈ ਅੱਜ ਫਿਰ ਵੀਡੀਓ ਦਾ ਕਰਕੇ ਥੋੜੀ ਪਹਿਲਾਂ ਟਾਈਮ ਨਾਲ ਕਰ ਲਈ, ਉਸ ਤਰ੍ਹਾਂ ਚਵਾਈ ਆਪਣੀ 5:30 ਤੋਂ 6 ਵਜੇ ਦੀ ਹੁੰਦੀ ਆ।
ਤੇ ਕੋਈ ਬੰਦਾ ਇੱਥੇ ਆਣ ਕੇ ਵੀਰ ਆਪਣਾ ਵੇਖਣਾ ਚਾਹੁੰਦਾ ਵੀ 5:30 6 ਵਜੇ ਤੋਂ ਟਾਈਮ ਤੋਂ ਟਾਈਮ ਆਣ ਕੇ ਚੋ ਕੇ ਵੇਖ ਲਓ।
ਹਾਂ, ਟਾਈਮ ਟੂ ਟਾਈਮ ਅੱਜ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਦੀ ਤਸੱਲੀ ਕਰੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਕੋਈ ਵੀਰ ਆਪਦਾ ਦੋ ਟਾਈਮ ਤਸੱਲੀ ਕਰੇ। 11
ਇਹਦੀ ਡਿਮਾਂਡ ਰਾਜਵੀਰ ਕੀ ਕਰਦਾ ਵੀਰ, ਝੋਟੀ ਦੇ ਦਾਂਗੇ ਕਿੰਨੇ ਦੀ ਹੈ?
ਵੀਰ ਕੀ ਸੰਧੂ ਸਾਹਿਬ ਪਹਿਲੀ ਵੀਡੀਓ ਆ, ਆਪਾਂ ਨਿੱਕੇ ਜਿਹੇ ਮੁੱਲ ਕਰਨੇ ਆ, ਜਿਹੜਾ ਭੈਣ ਭਰਾ ਆਵੇ ਮੁੜ ਕੇ ਨਾ ਜਾਏ, ਪਹਿਲੀ ਵੀਡੀਓ ਤੇ ਆਵੇ।
ਹਾਂਜੀ, ਇਸੇ ਗੱਲ ਬਿਲਕੁਲ
ਠੀਕ ਹੈ ਜੀ। ਡਿਮਾਂਡ ਵੀਰ ਜੀ ਇਹਦੀ ਭਾਵੇਂ 95,000 ਕਰ ਲਓ, ਭਾਵੇਂ 90,000 ਕਰ ਲਓ, 85,000 ਦੀ ਹਾਂ ਨਾ ਝੋਟੀ ਦਿਆਂਗੇ ਆਪਾਂ।
85,000 ਦੀ।
ਹਾਂਜੀ
ਲਓ ਵੀ ਦੋਸਤੋ 90 95 ਕੁਛ ਵੀ ਡਿਮਾਂਡ ਆ, ਪਰ 85,000 ਦੀ, 85,000 ਦੀ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜਾਊਗੀ। ਸੋ ਝੋਟੀ ਚੰਗੀ ਆ, ਕੱਟਾ ਇਹਦਾ ਮਗਰ ਤੁਹਾਨੂੰ ਜਿਹੜਾ ਆਪਾਂ ਦਿਖਾ ਦਿੰਦੇ ਆ ਬੱਚਾ।
ਬੜਾ ਘਟਾ ਦੋ ਚਾਰ ਵਜੇ ਤੱਕ ਮੁੰਡਾ ਚੰਗਾ ਮਿਲ ਜਾਂਦਾ।
ਲੈ ਵੀ ਕੱਟਾ ਹੀ ਬਹੁਤ ਵੱਡਾ ਹੈ।
ਹਾਂ, ਠੀਕ ਆ, ਦੋ ਹੋਇਆ ਕਿ ਹਾਂਜੀ,
ਲਓ ਵੀ ਪਲਿਆ ਪਲੀਤਾ ਕੱਟਾ, ਠੀਕ ਆ ਜੀ, ਲੰਬੀ ਲੱਤ ਵਿੱਚ, ਉੱਚੇ ਕੱਦ ਕਾਠ ਦੇ ਵਿੱਚ ਕੱਟਾ। ਇਹ ਵੀ ਕੋਈ ਭਰਾ ਅੱਗੇ ਸਾਂਭ ਲਿਆ ਤੇ ਮਾਲੀ ਲੱਖ ਦਾ ਹੈ, ਠੀਕ ਹੈ ਜੀ।
ਬਸ ਹੀ ਬਸ।
ਬਹੁਤ ਪਿਆਰੀ ਝੋਟੀ ਹੈ। ਕਿ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਹੋਰ ਇੱਧਰ ਆਪਾਂ ਝੋਟੀ ਦਿਖਾ ਦਿੰਦੇ ਆ।
ਹਾਂਜੀ।
ਹਵਾਨੇ ਚੱਡੇ ਦੀ ਵੀ ਬੜੀ ਸਾਫ ਸੁਥਰੀ ਆ, ਬਾਕੀ ਬੜੇ ਟਿਕਾਣੇ ਤੇ ਲੇਵਾ, ਠੀਕ ਹੈ ਜੀ। ਆਹ ਕਰੋ ਚੈੱਕ, ਸੋਹਣਾ ਪਿੱਠ ਪੂੜਾ ਲੱਗਾ, ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਕ੍ਰੋਸ ਵਿੱਚ ਆ ਜਾਂਦੀ ਹੈ, ਜਿਵੇਂ ਮੱਥੇ 'ਚ ਫੁੱਲ, ਅੱਖਾਂ ਦੇ ਵਿੱਚ ਬਿੱਲਾਪਣਾ ਜਵਾਬ ਆ, ਠੀਕ ਹੈ ਜੀ। ਤੇ ਮਗਰਲੇ ਪੈਰ ਜਿਵੇਂ ਜਵਾਬ ਦੇ ਵਿੱਚ ਨੇ। ਅੱਛਾ ਰਾਜਵੀਰ, ਇਹਦੀ ਕੀ ਡਿਟੇਲ ਆ ਵੀਰ?
ਸੰਧੂ ਸਾਹਿਬ ਇਸ ਝੋਟੀ ਥੱਲੇ ਵੀ ਇਸ ਟਾਈਮ 10 ਕਿਲੋ ਦੁੱਧ ਤਿਆਰ ਹੈਗਾ ਜੀ।
ਓਕੇ, ਠੀਕ ਹੈ ਜੀ,
ਸੂਆ ਦੂਜਾ ਜੇ, ਮਗਰ ਇਹਦਾ ਕੱਟਾ ਜੇ ਤੇ ਕੋਈ ਮਹੀਨੇ 40 ਕੁ ਦਿਨ ਦਾ ਸੂਆ ਹੈਗਾ ਜੇ, 35-40 ਦਿਨ ਦਾ।
ਤੇ 35-40 ਕੁ ਦਿਨਾਂ ਦੀ ਸੂਈ ਆ।
ਹਾਂਜੀ, ਸੂਆ ਹੈਗਾ ਜੀ।
ਲਓ ਵੀ।
ਤੇ ਇਸ ਟਾਈਮ 10 ਕਿਲੋ ਦੁੱਧ ਜਿਹੜਾ ਨੈਟ ਤਿਆਰ ਹੈਗਾ ਇਸ ਥੱਲੇ।
ਤੇ 10 ਕਿਲੋ ਹਾਜ਼ਰ ਦੁੱਧ ਜਿਹੜਾ ਆਪਾਂ ਚਵਾ ਦਾਂਗੇ ਨਾ ਬਿਲਕੁਲ।
ਹਾਂਜੀ, ਚਵਾ ਦਾਂਗੇ ਆ ਦੋ ਟਾਈਮ ਜੀ।
ਲਓ ਵੀ 35-40 ਕੁ ਦਿਨ ਦਾ ਸਮਾਂ ਹੋ ਗਿਆ ਤੇ ਆਹ ਕੱਟਾ ਜੇ, ਠੀਕ ਆ ਜੀ, ਕੋਈ ਤਕਰੀਬਨ ਕੋਈ 40 35 40 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ।
ਤੇ ਇਸ ਵਕਤ ਜਿਹੜਾ 10 ਕੁ ਲੀਟਰ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ ਤੇ ਦੂਜਾ ਸੂਆ ਇਹ ਝੋਟੀ ਆ। ਇੱਧਰ ਤੁਹਾਨੂੰ ਬਾਹਰ ਆਪਾਂ ਕੱਢ ਕੇ ਤੋਰ ਕੇ ਲੰਬਾ ਇੱਕ ਵਾਰੀ ਦਿਖਾਉਣੇ ਆ। ਆਹ ਕਰੋ ਚੈੱਕ ਜੀ। ਸੋ ਬਾਕੀ ਮੁੱਢ ਤੋਂ ਚੌਰਸ ਲੇਵੇ ਦੇ ਵਿੱਚ ਥਣ ਦੋਹਰਾ ਲੱਗਾ, ਠੀਕ ਆ ਜੀ, ਇੱਕ ਸਾਰ ਬਿਲਕੁਲ ਥਣ ਆ, ਇੱਕ ਸਾਰ ਪੱਧਰ ਵਿਖਾਲਾ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਇਹ ਝੋਟੀ ਅੱਜ ਵਿਕਾਊ ਆ। 10 ਕੁ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਸੋ ਜਿਹੜਾ ਕਿਸੇ ਭਰਾ ਨੇ ਇੱਥੇ ਆ ਕੇ ਚੋ ਕੇ ਤਸੱਲੀ ਕਰ ਲੈਣੀ। ਠੀਕ ਹੈ। ਬਾਕੀ ਰਾਜਵੀਰ ਬਾਈ, ਤੁਸੀਂ ਚਲੋ ਚਵਾਈ ਕੀਤੀ ਆ, ਕਿਸੇ ਦੇ ਵਿੱਚ ਕੋਈ ਭੂਰ ਛੱਟਾ ਥਣ ਦੀ ਬਾਹਰ ਘਾਟ ਹੋਈ ਤਾਂ ਦੱਸ ਦਿਆ ਜੇ।
ਨਾ ਜੀ, ਭੂਰ ਛਟਾ ਬਿਲਕੁਲ ਵੀ ਨਾ ਹੋਊਗਾ, ਬਿਲਕੁਲ ਸਾਫ਼ ਚਵਾਈ ਆ। ਦੋ ਟਾਈਮ ਚਵਾਈ ਕੀਤੀ ਇਹਨਾਂ ਝੋਟੀਆਂ ਦੀ।
ਆਹ
ਆਪਣੇ ਕੋਲ ਜਿਹੜੀਆਂ ਕੱਲ੍ਹ ਹੀ ਝੋਟੀਆਂ ਆਈਆਂ ਵਾ ਤੇ ਸ਼ਾਮ ਦੀ ਸਵੇਰ ਦੀ ਚਵਾਈ ਹੋਈ ਹੈ ਇਹਨਾਂ ਦੀ ਦੋ ਟਾਈਮ, ਤੇ ਹਾਂਜੀ ਭੂਰ ਛੱਟੇ ਤੋਂ ਬਿਲਕੁਲ ਸਾਫ਼ ਆ ਜੀ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ। ਤੇ ਅੱਜ ਇਹਦੀ ਡਿਮਾਂਡ ਕੀ ਕਰ ਦਾਂਗੇ, ਕਿੰਨੇ ਦੀ ਦੇ ਦਈਏ?
ਹਾਂਜੀ, ਡਿਮਾਂਡ ਇਹਦੀ ਮਹਾਰਾਜ ਸੰਧੂ ਸਾਹਿਬ ਭਾਵੇਂ 90 ਕਰ ਲਓ, ਭਾਵੇਂ 85 ਕਰ ਲਓ, 80,000 ਦੀ ਝੋਟੀ ਦੇ ਦਾਂਗੇ। ਹਾਂ ਨਾ।
80,000 ਦੀ।
ਹਾਂਜੀ।
ਲਓ ਵੀ ਡਿਮਾਂਡ ਦੋਸਤੋ ਇੱਕ ਵੱਖਰੀ ਸ਼ੈ ਆ, ਠੀਕ ਆ ਜੀ, ਜਿੱਥੇ ਕਿ ਦੇ ਦੇਣੀ ਹੈ ਸ਼ੈ ਤੁਹਾਨੂੰ, ਉਹ ਜਿਹੜਾ ਤੁਹਾਨੂੰ ਰੇਟ ਦੱਸਣ ਡਏ ਵੀ 80,000 ਆ। ਬਾਕੀ ਫਿਰ ਵੀ ਚਲੋ ਆਏ ਗਏ ਦਾ ਮੌਕੇ ਤੇ ਕੋਈ ਛੋੜ ਛੱਪਾ ਕਹ ਲਓ, ਰੱਸਾ ਛੜਾਈ ਕਹ ਲਓ, ਉਹ ਮਾਨਤਾਨ ਹੋ ਜਾਊਗਾ ਵਿੱਚ, ਠੀਕ ਆ। ਸੋ 80,000 ਦੀ ਇਹ ਤੁਹਾਨੂੰ ਜਿਹੜੀ ਬਣੀ ਥਣੀ ਝੋਟੀ ਇਸੇ ਤਰ੍ਹਾਂ ਮਿਲ ਜਾਊਗੀ, ਕੱਟਾ ਮਗਰ। ਤੇ ਚੋਣ ਚਵਾ ਦੇ ਚੰਗੇ ਐਨੀਮਲ ਆ, ਕਿਸੇ ਵਿੱਚ ਕੋਈ ਭੂਰ ਛੱਟਾ ਵਾਧ ਘੱਟ ਥਣ ਦੀ ਹੋਈ ਤਾਂ ਤੁਹਾਨੂੰ ਵਿੱਚੇ ਦੱਸੀ ਜਾਊਗੀ, ਜੇ ਨਹੀਂ ਕੋਈ ਗੱਲਬਾਤ ਤੇ ਉਹ ਬਿਲਕੁਲ ਸਾਫ਼ ਸੁਥਰਾ ਪਸ਼ੂ ਕਿਹਾ ਜਾਊਗਾ। ਇੱਕ ਰਾਜਵੀਰ ਇੱਧਰ ਆਪਣੇ ਕੋਲ ਢੁੱਕੀ ਤਿਆਰੀ ਦੇ ਉੱਤੇ ਹੀ ਆ ਮੱਝ।
ਹਾਂਜੀ, ਇਹ ਦੂਜਾ ਸੂਆ ਗਮਨ ਸਾਹਿਬ ਝੋਟੀ ਸੂਣੀ ਆ ਤੇ ਕੋਈ 5 7 ਕੋਈ 8 ਦਿਨ ਲੈ ਜੂਗੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਤੇ
ਲਓ ਵੀ 8-7 ਕੁ ਦਿਨ ਹਜੇ ਕੱਢ ਜੂਗੀ, ਠੀਕ ਆ ਜੀ, ਇੱਕ ਹਫਤਾ ਤੇ ਦੂਜਾ ਸੂਆ ਇਹ ਝੋਟੀ ਨੇ ਸੂਣਾ।
ਹਾਂਜੀ ਹਾਂਜੀ
ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਠੀਕ ਆ ਜੀ, ਹਵਾਨੇ ਚੱਡੇ ਦੀ ਬਣਤਰ ਬਹੁਤ ਪਿਆਰੀ ਆ। ਬਾਕੀ ਇੱਕ ਸਾਰ ਲੇਵਾ ਤੇ ਬਾਕੀ ਥੋੜਾ ਬਹੁਤਾ ਤੁਸੀਂ ਵੇਖੋਗੇ, ਠੀਕ ਆ ਜੀ, ਆਹ ਵੇਖੋ। ਤੇ ਦਿਨ 8-7 8-7 ਹੀ ਲੈ ਕੇ ਜਾਊ ਅਜੇ।
ਹਾਂਜੀ ਸੰਧੂ ਸਾਹਿਬ, ਇੰਨੇ ਕੁ ਦਿਨ ਲਏ ਨੇ ਆ, ਵੱਧ ਵੀ ਖੜ ਸਕਦੀ ਹੈ ਝੋਟੀ।
ਠੀਕ ਹੈ, ਹਾਂ ਲਓ ਜੀ, ਆਈਡੀਆ ਕਮਾਨ ਲੈਣ ਵੀ 8-10 ਕੁ ਦਿਨ, 8-10 ਕੁ ਦਿਨ ਆਰਾਮ ਨਾਲ ਲੈ ਜੂਗਾ ਜੀ।
ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ। ਬਾਕੀ ਵਧੀਆ ਸੋਹਣਾ ਪਿੱਠ ਪੂੜਾ ਝੋਟੀ ਦਾ, ਠੀਕ ਆ ਜੀ, ਪਤਲੇ ਪਿੰਡੇ ਦੇ ਵਿੱਚ ਆ ਤੇ ਹਾਈਟ ਕੱਦ ਮੀਡੀਅਮ ਤੋਂ ਪਲੱਸ ਹੀ ਆ। ਜ਼ਿਆਦਾਤਰ ਮੱਝਾਂ ਝੋਟੀਆਂ ਚਲੋ ਆਪਾਂ ਇਸੇ ਹਾਈਟ ਕੱਦ ਵਿੱਚ ਵੇਖਦੇ ਆ, ਨਾ ਹੀ ਬਹੁਤੀ ਵੱਡੀ ਕਵਾਂਗੇ ਨਾ ਹੀ ਦਰਮਿਆਨੀ, ਵਿਚਲਾ ਮੇਲ ਆ, ਠੀਕ ਆ ਜੀ। ਹਾਂ, ਆਹ ਫੇਸ ਕੁਆਲਿਟੀ ਆ, ਮੂੰਹ ਮੱਥੇ ਤੋਂ ਕਰ ਲਓ ਚੈੱਕ, ਠੀਕ ਆ ਜੀ। ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਆ, ਮੱਥਾ ਬਿਲਕੁਲ ਬਲੈਕ। ਹਾਂ, ਠੀਕ ਆ। ਰਾਜਵੀਰ, ਕੀ ਡਿਮਾਂਡ ਕਰਤੀ ਵੀਰੇ ਗੱਬਣ ਮੈਂਹ ਦੀ?
ਡਿਮਾਂਡ ਸੰਧੂ ਸਾਹਿਬ ਇਹਦੀ ਮੁੱਲ 1,20,000, 1,15,000 ਦੀ ਜਿਹੜੀ ਆ ਹਾਣਾ ਝੋਟੀ।
ਹਾਂ, 1.15 ਦੀ।
ਹਾਂਜੀ।
ਲਓ ਵੀ 1,20,000 ਦੀ ਡਿਮਾਂਡ ਆ ਤੇ 1.15 ਦੀ ਇਹ ਜਿਹੜੀ ਤੁਹਾਨੂੰ ਮਿਲੂਗੀ, ਠੀਕ ਆ। ਸੋ ਬਾਕੀ ਬਹੁਤ ਸੋਹਣਾ ਲੇਵਾ ਬਣਾਈ ਆਉਂਦੀ ਆ ਕਿ 5, 7, 8 ਦਿਨਾਂ ਦੇ ਵਿੱਚ, ਸੋ ਜਿੰਨੀ ਕੁ ਤਿਆਰੀ ਕਰਨੀ ਚਾਹੀਦੀ ਹੈ ਮੈਂਹ ਇਹਨੂੰ ਕਰ ਜੂਗੀ। 1,15,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ। ਬੜੀ ਸਾਫ ਸੁਥਰੀ ਆ, ਸੋਹਣਾ ਪਿੱਠ ਪੂੜਾ, ਚੌੜੇ ਪਿੱਠ ਪੂੜੇ ਦੇ ਵਿੱਚ ਆ ਤੇ ਬਹੁਤ ਵਧੀਆ ਚੰਗਾ ਲੇਵਾ ਤਿਆਰ ਕਰਦੀ ਪਈ ਆ, ਠੀਕ ਆ ਜੀ। ਬਾਕੀ ਉਹ ਆਉਣ ਵਾਲੇ ਸਮੇਂ ਤੇ ਛੱਡ ਦਿੰਦੇ ਆ, ਸੋ ਕਿੰਨਾ ਕੁ ਭਰੂਗੀ, ਕਿੱਥੇ ਕੁ ਕਰਮ ਵਾਲੀ, ਠੀਕ ਆ ਜੀ, ਫੱਟੇ ਲਾਊਗੀ। ਇੱਕ ਇੱਧਰ ਆਪਣੇ ਕੋਲ ਨੰਬਰ ਚੌਥੇ ਤੇ ਇੱਕ ਆਹ ਮੱਝ ਆ ਗਈ ਆ ਰਾਜਵੀਰ ਸਿੰਘ, ਇਹ ਵੀ ਸੂਈ ਸਵਾਈ ਆ।
ਹਾਂਜੀ ਸੰਧੂ, ਇਹਨੂੰ ਹਾਂਜੀ ਸੂਈ ਸਵਾਈ, ਇਹਨੂੰ ਤੀਜਾ ਦਿਨ ਅੱਜ ਸੂਈ ਨੂੰ ਹੈ ਜੀ।
ਠੀਕ ਆ ਜੀ।
ਇਸ ਟਾਈਮ ਇਸ ਝੋਟੀ ਥੱਲੇ ਜਿਹੜਾ ਵਾ 12 ਕਿਲੋ ਬੋਲਾ ਤਿਆਰ ਵਾ।
ਇਸ ਵਕਤ 12 ਕਿਲੋ।
ਹਾਂਜੀ, ਮਗਰ ਇਹਦੇ ਕੱਟੀ ਜੇ।
ਠੀਕ ਹੈ ਜੀ।
ਹਾਂਜੀ।
ਲਓ ਵੀ 12 ਕਿਲੋ ਦੋਸਤੋ ਬੌਲਾ, ਅੱਜ ਤੀਜਾ ਦਿਨ ਹੈ, ਤੀਜਾ ਦਿਨ, ਮਗਰ ਕੱਟੀ ਆ।
ਹਾਂਜੀ, ਤੀਜਾ ਦਿਨ ਸੂਈ ਨੂੰ ਹੈ ਜੀ।
ਬਾਕੀ ਸਟਾਰਟਿੰਗ ਚੰਗੀ ਆ ਹੈ,
ਹਾਂਜੀ, 14-15 ਕਿਲੋ ਦੁੱਧ ਝੋਟੀ ਬੜੇ ਮਜ਼ੇ ਨਾਲ ਭਰੂਗੀ।
ਭਰਾ ਭਰੂ ਦੀਆਂ ਪੋਲੀ ਬਿਲਕੁਲ।
ਬਿਲਕੁਲ ਇੱਕ ਨੰਬਰ ਹੈ ਜੀ ਓਨ ਚਵਾਉਣ।
ਠੀਕ ਆ ਜੀ। ਸੂਆ ਜਾਂ ਦੂਜਾ ਹੋਊਗੀ, ਤੀਜਾ ਹੋਊਗੀ ਇਹ,
ਦੂਜਾ ਵੀ ਹੋ ਸਕਦੀ ਹੈ, ਤੀਜਾ ਵੀ ਹੋ ਸਕਦੀ ਹੈ, ਉਹ ਵੀਰ ਆਪਦੀ ਸਮਝ ਲਾ ਲਵੇ।
ਕੋਈ ਆਪਦੀ ਸਮਝ ਵੇਖ ਲਵੇ।
ਹਾਂਜੀ,
ਲਓ ਜੀ, ਅੱਖਾਂ ਦੋਸਤੋ ਬਿੱਲੀਆਂ ਨੇ, ਮੱਥੇ ਬੱਲ ਆ ਤੇ ਕ੍ਰੋਸ ਅੰਗ ਦੇ ਵਿੱਚ, ਜਿਵੇਂ ਆਪਾਂ ਕਹਿ ਲਈਏ ਵੀ ਨੀਲੀ ਨਾਲ ਕ੍ਰੋਸ ਆ। ਤੀਜਾ ਸੂਆ ਮੰਨ ਲਏ, ਕੋਈ ਦੂਜਾ ਮੰਨ ਲਏ, ਤੇ ਬਿਲਕੁਲ ਐ ਕੋਕੇ ਜਲੇ ਪਏ ਆ, ਛੋਟੀ ਸਿੰਗੀ ਆ, ਜਿੱਦਾਂ ਮੋਹਰਾ ਬਰੀਡ ਨੂੰ ਆਪਾਂ ਸਿੰਗ ਵੇਖਦੇ ਆ, ਬਿਲਕੁਲ ਛੋਟੀ ਸਿੰਗੀ ਤੇ ਸਟਾਰਟਿੰਗ ਚੰਗੀ ਆ, 12 ਲੀਟਰ ਬੋਲ ਤੋਂ ਸਟਾਰਟਿੰਗ ਕੀਤੀ ਆ ਤੇ ਚਵਾਈ ਹੈ ਪੋਲੀ ਆ ਚੋਣ ਜਾਂਦੀ।
ਮੈਂ ਨਾ ਸੰਧੂ ਸਾਹਿਬ ਇੱਕ ਨੰਬਰ ਹੈ ਜੀ, ਜਿਹੜਾ ਮਰਜ਼ੀ ਕੋਈ ਵੀਰ ਭਰਾ ਚੋਵੇ ਦੋ ਟਾਈਮ।
ਠੀਕ ਹੈ ਵੀਰੇ, ਲੈ ਵੀਰ ਹੈਪੀ ਕੱਢ ਕੇ ਤੋਰ ਦੇ ਇਹਨੂੰ ਵੀ।
ਹਾਂਜੀ ਹਾਂਜੀ,
ਸੋ ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਮਗਰ ਇਹਦੇ ਕੱਟੀ ਆ। ਅੱਜ ਤਿੰਨਾਂ ਕੁ ਦਿਨਾਂ ਦੇ ਦੌਰਾਨ 12 ਲੀਟਰ ਬੋਲਾ ਹੀ ਬੋਲਾ ਲਈ ਫਿਰਦੀ ਹੈ, ਠੀਕ ਆ ਜੀ। ਆਹ ਜਿਹੜੀ ਫੇਸ ਕੁਆਲਿਟੀ ਆ ਮੂੰਹ ਮੱਥੇ ਦੀ ਤੁਸੀਂ ਵੇਖੋ, ਠੀਕ ਆ ਜੀ। ਸੋ ਐਨੀਮਲ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ, ਚੋਣ ਚਵਾ ਦੇ ਬਿਲਕੁਲ ਫਸਟ ਕਲਾਸ ਆ, ਕਿਉਂਕਿ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕਿੱਤਾ ਤੇ ਦੋਸਤੋ ਪਸ਼ੂ ਮਾੜਾ ਧੀੜਾ ਜਾਂ ਬਿਨਾਂ ਤਸੱਲੀ ਤੋਂ ਕੋਈ ਵੀ ਨਹੀਂ ਖਰੀਦਿਆ ਜਾਂਦਾ, ਪਹਿਲਾਂ ਤਸੱਲੀ ਕੀਤੀ ਜਾਂਦੀ ਆ। ਕਿਸੇ ਨੂੰ ਸੇਲ ਕਰਨ ਤੋਂ ਪਹਿਲਾਂ ਜਿਹੜਾ ਪਸ਼ੂ ਆਪਦੇ ਕਿੱਲੇ ਤੇ, ਠੀਕ ਆ ਜੀ, ਲਿਆਉਣਾ ਪੈਂਦਾ ਓਨਰ ਨੂੰ, ਮਾਲਕ ਨੂੰ, ਠੀਕ ਆ। ਇਸ ਕਰਕੇ ਤਸੱਲੀ ਜਿਹੜੀ ਆਪਦੀ ਬਖੂਬੀ ਢੰਗ ਨਾਲ ਕੀਤੀ ਜਾਂਦੀ। ਅੱਗੋਂ ਕੋਈ ਵੀਰ ਆ ਰਿਹਾ, ਆਪਦੀ ਬੇਸ਼ੱਕ ਚੋ ਚਵਾ ਕੇ ਕਰ ਲਿਓ। ਹਾਂ ਠੀਕ ਆ ਜੀ। ਤੇ ਇਹਦਾ ਰਾਜਵੀਰ ਬੱਚਾ ਕਿਹੜਾ ਸੀ, ਕੱਟੀ ਕਿਹੜੀ ਇਹਦੀ ਵੀਰੇ?
ਕੱਟੀ ਇਹਦੀ ਸੰਧੂ ਸਾਹਿਬ ਬੈਠੀ।
ਲਓ ਵੀ ਇਹ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਤਿੰਨਾਂ ਕੁ ਦਿਨਾਂ ਦਾ ਬੱਚਾ ਆ, ਕਰ ਲਓ ਚੈੱਕ, ਠੀਕ ਆ ਜੀ। ਸੋ ਮਦਰ ਦੇ ਉੱਪਰ ਹੀ ਬੱਚਾ, ਮੱਥੇ 'ਚ ਫੁੱਲ ਆ, ਠੀਕ ਆ ਜੀ। ਅੱਖਾਂ ਦੇ ਵਿੱਚ ਬਿਲਕੁਲ ਬਿੱਲੀਆਂ ਅੱਖਾਂ ਨੇ ਤੇ ਬੱਚਾ ਵੀ ਮਗਰ ਕੱਟੀ ਆ, ਬਹੁਤ ਸੋਹਣੀ। ਤੇ ਇਹ ਅੱਜ ਕੀ ਮੁੱਲ ਦੀ ਆ ਵੀਰ, ਕਿੰਨੇ ਕੁ ਦੀ ਦੇ ਰਹੇ ਆ?
ਡਿਮਾਂਡ ਤੇ ਸੰਧੂ ਸਾਹਿਬ ਇਹਦੀ 1,30,000 ਰੁਪਈਆ ਹੈ, 1.20 ਦੀ ਝੋਟੀ ਦੇ ਦਿਆਂਗੇ।
ਹਾਂਜੀ, 1.20 ਦੀ।
ਹਾਂਜੀ, ਬਿਲਕੁਲ ਜੈਸ ਨੋ ਵਾਲਾ ਮੁੱਲ ਇਹਦਾ ਜਿਹੜਾ।
ਠੀਕ ਆ ਵੀ।
ਠੀਕ ਆ।
ਹਾਂਜੀ, ਤਿਲਕਦੀ ਜੇ।
ਲਓ ਵੀ ਡਿਮਾਂਡ ਦੋਸਤੋ 1.25 ਲੱਖ ਜਾਂ 1.30 ਕੁਛ ਵੀ, 1.20 ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ ਅੱਜ।
ਹਾਂਜੀ, 15 ਕਿਲੋ ਦੁੱਧ ਜਿਹੜਾ ਆਰਾਮ ਨਾਲ ਮੱਝ ਭਰਵਾਊਗੀ, 12 ਕਿਲੋ ਜਿਹੜਾ ਨੈਟ ਬੋਲਾ ਹੁਣ ਤਿਆਰ ਆ, ਕੋਈ ਤੀਜੇ ਦਿਨ ਦੀ ਅੱਜ ਸੂਈ ਜੇ।
ਤੇ ਦੁੱਧ ਆਹ ਵੀ ਬਾਕੀ ਕਹਿਣ ਨੂੰ ਆਪਾਂ ਕਹਿ ਦਿੰਦੇ ਆ ਵੀ 12 ਕਿਲੋ, 12 ਕਿਲੋ ਬੋਲਾ ਵੀ ਬਹੁਤ ਹੁੰਦਾ ਹਨਾ।
ਹਾਂਜੀ, ਮੈਂ ਨਾ ਸੰਧੂ ਸਾਹਿਬ ਦੋ ਟਾਈਮ ਕੋਈ ਚੋ ਕੇ।
ਬਾਕੀ ਚਲੋ ਮੱਝ ਨੂੰ ਤਾਂ ਫਿਰ ਬਲਾਸੀ ਦੁੱਧ ਕਰਨਾ ਚਾਹੀਦਾ ਜੇ 12 ਕਿਲੋ ਬੋਲਾ ਹੀ ਹੈ ਹਨਾ, ਫਿਰ 15-14 ਲੀਟਰ ਤੈਨੂੰ ਕੀ ਜਾਂਦਾ ਐਡੀ ਨੂੰ।
ਹਾਂਜੀ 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 ਹਾਂਜੀ।
ਲਓ ਵੀ ਠੀਕ ਆ ਜੀ, ਅੱਜ ਦੋਸਤੋ ਤੀਜਾ ਚੌਥਾ ਦਿਨ, ਤੀਜਾ ਦਿਨ ਆ ਤੇ ਬੋਲੇ ਬੋਲਾ ਚੰਗਾ। ਇੱਕ ਤੁਹਾਨੂੰ ਇਧਰ ਇੱਕ ਹੋਰ ਮੈਂ ਦਿਖਾਉਣੇ ਆ, ਥੱਬਿਆਂ ਦਾ ਥੱਬੇ ਪਿੱਠ ਪੂੜਾ। ਸੋ ਚੱਡੇ ਚੋਡੇ ਦੀ ਬੜੀ ਸਾਫ ਸੁਥਰੀ ਆ ਤੇ ਬਾਕੀ ਭਾਂਡਾ ਭੁੰਡਾ ਵੇਖ ਕੇ ਨਾਰਮਲੀ ਤੁਸੀਂ ਜੱਜਮੈਂਟ ਕਰ ਹੀ ਜਾਣੀ ਹੈ। ਬਹੁਤ ਸਵੀ ਆ, ਚੰਗੀ ਭਲੀ ਪਲੀਤੀ ਆ। ਤੇ ਇਹਦਾ ਰਾਜਵੀਰ ਸੂਆ ਦੱਸ ਦੇ ਵੀਰ, ਕਿੰਨਵਾਂ ਸੂਈ ਆਪਣੇ ਕੋਲੇ?
ਸੂਆ ਸੰਧੂ ਸਾਹਿਬ ਇਹ ਦੂਜਾ ਹੀ ਹੈ ਇਹਦਾ ਵੀ, ਤੇ ਇਹ ਵੀ ਪਰਸੋਂ ਸ਼ਾਮ ਦੀ ਸੂਈ ਜੇ।
ਅੱਛਾ ਜੀ, ਪਰਸੋਂ ਸ਼ਾਮ ਦੇ।
ਹਾਂਜੀ, ਤੇ ਇਹਦੇ ਥੱਲੇ ਜਿਹੜਾ ਵਾ 14 ਕਿਲੋ ਜਿਹੜਾ ਬੋਲਾ ਵਾ ਨੈਟ ਤਿਆਰ ਵਾ ਇਸ ਟਾਈਮ।
ਠੀਕ ਆ ਜੀ।
ਹਾਂਜੀ, ਦੁੱਧ ਆਰਾਮ ਨਾਲ ਜਿਹੜਾ ਵਾ ਵਜਨ ਦੇ ਲੋਡ ਦੇ ਹਿਸਾਬ ਨਾਲ ਤੇ ਸਟਾਰਟਿੰਗ ਦੇ ਹਿਸਾਬ ਨਾਲ ਜਿਹੜਾ 17-18 ਕਿਲੋ ਜਿਹੜਾ ਵਾ ਦੁੱਧ ਭਰਵਾਊਗੀ ਝੋਟੀ।
ਹਾਂ ਵੀ 14 ਲੀਟਰ ਬੋਲਾ ਹੀ ਬੋਲਾ ਅੱਜ ਤੀਜੇ ਚੌਥੇ ਦਿਨ ਦੀ ਸੂਈ ਦੇ ਥੱਲੇ।
ਹਾਂ ਹਾਂਜੀ, ਤੀਜੇ ਦਿਨ ਦੀ ਸੂਈ ਜੇ, ਨਾੜੂ ਤੇ ਬੱਚਾ ਜੀ ਇਹਦੇ ਮਗਰ ਵੀ ਕੱਟੀ ਆ।
ਲਓ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ ਅੱਗੋਂ ਬਿਲਕੁਲ ਤੁਹਾਨੂੰ ਤੋਂ ਸਟਾਰਟ ਹੋ ਕੇ ਤੇ ਸੂਹ ਤੱਕ ਜਿਹੜਾ ਲੇਵਾ ਬਣਾਈ ਖੜੀ ਆ ਕਰਮਾਂ ਵਾਲੀ। ਹਜੇ ਟਾਈਮ ਤੁਸੀਂ ਨੋਟ ਫੇਰ ਕਰ ਲਓ, 1:30 ਵਜੇ ਦਾ, ਤੇ ਸ਼ਾਮ ਨੂੰ ਮੈਨੂੰ ਲੱਗਦਾ ਵੀ ਆਵਾਂ ਧਾਵਾਂ ਤੇ ਆ ਜਾਂਦੀ ਟਾਈਮ ਤੋਂ ਟਾਈਮ ਫਿਰ।
ਬਿਲਕੁਲ ਜੀ ਬਿਲਕੁਲ।
ਠੀਕ ਆ ਜੀ।
ਹਾਂਜੀ,
ਲਓ ਵੀ ਸਟਾਰਟਿੰਗ ਚੰਗੀ ਏ, ਕੋਈ 13-14 13-14 ਲੀਟਰ ਤੋਂ ਜਿਹੜੀ ਸਟਾਰਟਿੰਗ ਹੀ ਆ। ਠੀਕ ਆ ਜੀ, ਅੱਜ ਤੀਜਾ ਕੁ ਦਿਨ ਆ।
ਹਾਲੇ ਸੰਧੂ ਸਾਹਿਬ ਡੰਗਰ ਤਾਜੇ ਸੂਏ ਕਰਕੇ ਲੱਕਾਂ ਲੁੱਕਾਂ ਵੀ ਪੂਰਾ ਪੁੱਟਾ, ਪੱਠਾ ਪੁੱਠਾ ਹੁਣ ਡੰਗਰਾਂ ਪੂਰਾ ਚੁੱਕਿਆ ਜੀ।
ਆ ਬਿਲਕੁਲ ਜੀ।
ਹਾਂਜੀ ਹਾਂਜੀ
ਮਗਰ ਇਹਦੇ ਵੀ ਕੱਟੀ ਕਟਾ ਕੱਟੀ ਆ ਮਗਰ।
ਹਾਂਜੀ, ਇਹਦੇ ਕੱਟੀ ਹੈ ਜੀ।
ਸੋ ਉਮੀਦ ਦੋਸਤੋ ਕਰ ਸਕਦੇ ਆਪਾਂ ਵੀ ਅੱਗੇ ਚੰਗੇ ਸਹੀ ਹੱਥਾਂ ਦੇ ਵਿੱਚ ਚਲੀ ਗਈ, ਚੰਗੀ ਸੇਵਾ ਵਾਲੇ ਥਾਂ ਤੇ ਚਲੀ ਗਈ, ਦੁੱਧ ਭਰਾ ਜੂਗੀ ਕਰਮਾਂ ਵਾਲੀ।
ਸੰਧੂ ਸਾਹਿਬ ਕੀ 18 ਕਿਲੋ ਵਾਂਦਾ ਵੀ ਕੀ ਆ।
ਆ ਨਹੀਂ ਆਪੀ ਉਹੀ ਗੱਲ ਕਰਦੇ ਆ ਵੀ 18-17 ਲੀਟਰ ਹੈਗੀ, ਚਲੋ 16-17 ਸਰੀ ਤਾਂ ਮੈਂ ਹੈਗੀ ਆ, ਬਾਕੀ ਸੇਵਾ ਚੰਗੀ ਕਿਸੇ ਫਾਰਮਰ ਭਰਾ ਦੇ ਕੋਲ ਚਲੀ ਜਾਵੇ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਵੇਖੋ ਤੁਸੀਂ ਡਿਜ਼ਾਈਨ ਜੂਨ ਵੇਖੋ ਜੀ। ਠੀਕ ਆ ਜੀ, ਤੇ ਕਾਫੀ ਵਧੀਆ ਵਜਨ ਵਜੂਦ ਵਿੱਚ ਜਿਹੜੀ ਮੱਝ ਅੱਜ ਵੀਰ ਹੋਣਾਂ ਦੇ ਕੋਲੇ ਵਿਕਾਊ ਆ। ਤੇ ਸ਼ਾਮ ਦੀ ਚਵਾਈ ਦੇ ਸਮੇਂ ਦੋਸਤੋ ਥੱਬਿਆਂ ਦਾ ਲੇਵਾ ਤਿਆਰ ਕਰ ਲੈਂਦੀ ਹੋਊਗੀ। ਠੀਕ ਆ ਜੀ, ਚਵਾਈ ਚੁਵੀ ਦੀ ਬਿਲਕੁਲ ਪੋਲੀ ਆ, ਬਿਲਕੁਲ ਸਾਫ ਸੁਥਰੀ।
ਜਿਹੜੀ ਜਿਹੜੀ ਮੈਂ 6 ਵਜੇ 4 ਵਜੇ ਘਰੇ ਮਿਲਦੀ ਆ।
ਆਹ ਵੇਖੋ,
ਸੰਧੂ ਸਾਹਿਬ ਇਹ ਜਿਹੜੀ ਮੱਝ ਘਰ ਘਰ ਨਹੀਂ ਤਿਆਰ ਹੁੰਦੀ, ਕੋਈ ਵੀਰ ਸ਼ੌਂਕ ਨਾਲ ਜਿਹੜਾ ਸਾਂਭੀ ਜਿੰਨੇ ਵੀ।
ਆ
ਹਾਂਜੀ,
ਇਹ ਬਣਿਆ ਤਾਂ ਵੀਰ ਰਾਜਵੀਰ ਪਸ਼ੂ ਸਾਰਿਆਂ ਨੂੰ ਨਜ਼ਰ ਆ ਜਾਂਦਾ ਵੀ ਬਣੀ ਐਡੀ ਮੈਂ ਤਾਂ, ਪਰ ਜਦੋਂ ਬਣਾਉਣੀ ਪੈਂਦੀ ਉਦੋਂ ਪੀਪਿਆਂ ਦੇ ਪੀਪੇ ਖਵਾਉਣੇ ਪੈਂਦੇ ਘਿਓ ਦੇ ਹਨਾ, ਤੈਨੂੰ ਪਤਾ ਘਰ ਖਵਾ ਕੇ ਪਸ਼ੂ ਵੀਰ ਬਣਦਾ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਚਲੋ ਜਿਹੜਾ ਵੀਰ ਸਾਂਭਦਾ ਵਾ ਪੈਸੇ ਵੀ ਉਹੀ ਵੱਟਦਾ ਜੀ।
ਬਸ ਜੀ ਬਸ।
ਹਾਂਜੀ ਹਾਂਜੀ
ਤੇ ਵੀਰ ਮੈਂ ਚੰਗੀ ਆ।
ਹਾਂਜੀ।
ਇਹ ਅੱਜ ਆਪਣਾ ਇਸ ਆਪਾਂ ਆਪਦੇ ਕਿੱਲੇ ਤੋਂ ਕਿੰਨੇ ਦੀ ਦੇ ਰਹੇ?
ਸੰਧੂ ਸਾਹਿਬ ਡਿਮਾਂਡ ਇਹਦੀ ਕਰਾਉਣੀ ਆ ਭਾਵੇਂ 1.5 ਲੱਖ ਕਰਾ ਲਓ, 1,60,000 ਕਰਾ ਲਓ, 1,42,000 ਦੀ ਮੱਝ ਦੇ ਦਾਂਗੇ।
ਹਾਂਜੀ, 1.42 ਦੀ।
ਹਾਂਜੀ ਹਾਂਜੀ
ਠੀਕ ਆ ਵੀਰੇ। ਲਓ ਵੀ 1,42,000 ਦੀ ਇਹ ਮੱਝ ਵੀਰਾਂ ਦਾ ਵੀ ਆਪਾਂ ਦਵਾਂਗੇ। 14 ਲੀਟਰ ਬੋਲੇ ਬੋਲਾ ਹੈ। ਠੀਕ ਆ ਜੀ। ਬਾਕੀ ਅੱਗੇ ਤੁਸੀਂ ਆਪ ਜੱਜ ਕਰ ਲਿਓ ਜੇ ਵੀ ਕੋਈ ਘੱਟੋ ਘੱਟ ਵੀ ਪੀਕ ਤੇ 20-25 ਦਿਨਾਂ ਤੱਕ ਪੀਕ ਤੇ ਜਾਂਦੀ ਜਾਂਦੀ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਮੈਂ ਇਹਨੂੰ। ਚੰਗੀ ਆ ਬਿਲਕੁਲ, ਲਿਸ਼ਕ ਲੁਸ਼ਕ ਸ਼ਾਈਨਿੰਗ ਪੂਰੀ ਆ, ਪਤਲੇ ਪਿੰਡ ਦੇ ਵਿੱਚ ਆ ਤੇ ਬਿਲਕੁਲ ਚੌੜਾ ਪਿੱਠ ਪੂੜਾ। ਠੀਕ ਆ ਜੀ, ਥੱਬਿਆਂ ਦਾ ਉੱਪਰੋਂ ਪਿੱਠ ਪੂੜਾ ਤੇ ਥੱਬਿਆਂ ਦਾ ਲੇਵਾ ਕਰਮ ਵਾਲੀ ਥੱਲੇ।
ਸੋ ਇਹ ਅੱਜ ਨਗ ਨੇ, ਬਾਕੀ ਦਾ ਬੱਚਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਮੈਂਹ ਚੰਗੀ ਆ। ਅੱਗੇ ਮੇਰਾ ਭਰਾ ਕੋਈ ਵੀ 15 ਲੀਟਰ, 15 ਤੋਂ ਪਲੱਸ ਲੀਟਰ ਮੱਝ ਖਰੀਦਣੀ ਚਾਹੁੰਦਾ ਭਾਲ ਦੇ ਵਿੱਚ, ਉਹ ਤੁਸੀਂ ਤੇ ਟਰਾਈ ਮਾਰ ਸਕਦੇ ਹੋ, ਠੀਕ ਆ। ਸੋ ਨਾੜੂ ਨਾਲ ਆ ਬੱਚੇ ਦੇ, ਆਹ ਕਰ ਲਓ ਚੈੱਕ, ਕੱਟੀ ਆ ਮਗਰ। ਠੀਕ ਆ ਵੀ। ਲਓ ਵੀ ਦੋਸਤੋ, ਇਹ ਜਿਹੜੀਆਂ ਆਪਾਂ ਤੁਹਾਨੂੰ ਮੱਝਾਂ ਦਿਖਾ ਦਿੱਤੀਆਂ ਨੇ, ਠੀਕ ਆ ਜੀ। ਉਸ ਤੋਂ ਬਾਅਦ ਸਟਾਰਟਿੰਗ ਤੱਕ ਆਪਾਂ ਜ਼ਿਕਰ ਕੀਤਾ ਸੀ ਤੁਹਾਡੇ ਨਾਲ, ਠੀਕ ਆ ਜੀ। ਇੱਕ ਇੱਧਰ ਵੀਰ ਹੋਣਾਂ ਦੇ ਕੋਲੇ ਘੋੜੀ ਵਿਕਾਊ ਆ ਵੀ 4 ਸਾਲ ਦੀ ਉਮਰ ਵੀਰ ਹੋਣੀ ਦੱਸ ਰਿਹਾ, ਬਾਕੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ, ਠੀਕ ਆ ਜੀ। ਆ ਕਰੋ ਚੈੱਕ। ਅੱਛਾ ਰਾਜਵੀਰ, ਉਮਰ ਦੀ 4 ਸਾਲ ਹੈ ਵੀਰ?
ਹਾਂਜੀ, 4 ਸਾਲ ਉਮਰ ਹੋ ਗਈ ਸੰਧੂ ਸਾਹਿਬ ਦੀ।
ਲਓ ਵੀ 4 ਸਾਲ ਦੀ ਉਮਰ ਆ ਘੋੜੀ ਦੀ, ਠੀਕ ਆ ਜੀ। ਇਹ ਆ ਮਾਰਵਾੜੀ ਕਾਹਦੇ ਚ ਆ ਜਾਂਦੀ ਫਿਰ?
ਹਾਂਜੀ, ਮਾਰਵਾੜੀ ਚ ਆਏ ਦੀ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਮਦਰ ਵੀ ਇਹਦੀ ਆਪਣੇ ਕੋਲ ਹੀ ਸੀ?
ਮਦਰ ਆਪਾਂ ਇਹ ਸੰਧੂ ਸਾਹਿਬ ਪਰਚੇਜ ਹੀ ਕੀਤੀ ਸੀ।
ਕੋਈ ਬਲੱਡ ਲਾਈਨ ਦਾ ਪਤਾ ਕਿਸੇ ਜਾਂ ਕਿਸੇ ਚੰਗੇ ਘੋੜੇ ਦੀ ਆ ਕਿਹੜੀ?
ਨਹੀਂ, ਸੰਧੂ ਸਾਹਿਬ ਬਲੱਡ ਲਾਈਨ ਬਾਰੇ ਨਹੀਂ ਪਤਾ, ਆਪਾਂ ਐਵੇਂ ਝੂਠ ਮਾਰੀਏ ਕਿਸੇ ਭਰਾ ਨੂੰ, ਕੱਲ ਨੂੰ ਕੋਈ ਵੀਰ ਆ ਕੇ ਪੁੱਛੇ ਦੀ ਡਿਟੇਲ ਆਪਣੇ ਕੋਲ ਨਾ ਹੋਵੇ, ਫਿਰ ਸਹੀ ਨਹੀਂ ਲੱਗਦਾ।
ਹਾਂ ਹਾਂ, ਮੰਨ ਲਓ ਕਿ ਆਪਦੀ ਬਾਕੀ ਖਿਡਾਰੀ ਵੀਰ ਪਾਰਕੂ ਆਪਦੀ ਸਮਝ ਵੇਖ ਲੈਣ।
ਹਾਂਜੀ ਹਾਂਜੀ, ਆਪਦੀ ਸਮਝਣਾ ਜਿਹੜੇ ਵੀਰ ਨੇ ਲੈਣੀ ਆ।
ਤੇ ਇਸ ਵਕਤ ਦੀ ਉਮਰ ਰਾਜਵੀਰ 4 ਸਾਲ ਦੀ ਉਮਰ ਆ।
ਹਾਂਜੀ, 4 ਸਾਲ ਇਸ ਟਾਈਮ, ਤੇ ਗੱਭਣ ਜਿਹੜੀ ਆ 5 ਮਹੀਨਿਆਂ ਦੇ ਦਰਮਿਆਨ ਹੋ ਗਈ ਆ, ਚੈੱਕ ਪਾਸ ਹੈਗੀ ਆ।
ਹਾਂ
ਜਿਹੜੇ ਵੀਰ ਨੇ ਖੜਨੀ ਆਪਦੀ ਇੱਥੋਂ ਚੈੱਕ ਕਰਵਾ ਕੇ ਖੜੇ।
ਠੀਕ ਹੈ ਵੀਰੇ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ 4 ਸਾਲਾਂ ਦੀ ਉਮਰ ਹੈ ਇਹਦੀ ਤੇ 5 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ, ਠੀਕ ਆ ਜੀ। ਕੋਈ ਭਰਾ ਆਉਂਦਾ ਉਹ ਆਪਦੀ ਸੰਤੁਸ਼ਟੀ, ਆਪਦੀ ਕਿਸੇ ਭਰਾ ਨੇ ਸੈਟੀਸਫਾਈ ਹੋਣਾ ਤੇ ਆਪਦੀ ਤਸੱਲੀ ਤੁਸੀਂ ਕਰ ਸਕਦੇ ਜੇ, ਡਾਕਟਰ ਤੋਂ ਚੈੱਕ ਕਰਵਾ ਲਿਆ ਜੇ, ਠੀਕ ਆ ਜੀ।
ਹਾਂਜੀ ਹਾਂਜੀ।
ਵੀ ਅੱਗੇ ਗੱਭਣ ਚੈੱਕ ਪਾਸ ਆ। ਬਹੁਤ ਵਧੀਆ, ਤੁਹਾਨੂੰ ਇੱਕ ਵਾਰੀ ਤੋਰ ਤਾਰ ਕੇ ਦਿਖਾ ਦਿੰਨੇ ਆ। ਹਾਈਟ ਕੱਦ ਦੀ ਗੱਲ ਕਰ ਲਈਏ ਤੇ ਸੋਹਣੀ ਹਾਈਟ ਕੱਦ ਦੇ ਵਿੱਚ ਆ। ਤੇ ਆਹ ਕਰੋ ਚੈੱਕ।
ਬਾਕੀ ਸੰਧੂ ਸਾਹਿਬ ਸਵਾਰੀ ਸੂਰੀ ਦੀ ਪੂਰੀ ਆ, ਜਿੱਦਾਂ ਮਰਜ਼ੀ ਕੋਈ ਵੀਰ ਸਵਾਰੀ ਕਰੇ।
ਹਾਂ ਠੀਕ ਆ,
ਬਾਕੀ ਠੰਡੀ ਧੀਰੀ ਆ, ਜਿੱਦਾਂ ਕੋਈ ਮਰਜ਼ੀ ਐ, ਕੋਈ ਗੱਲ ਨਹੀਂ, ਇਹ ਨਹੀਂ ਬਈ।
ਠੀਕ ਆ, ਠੀਕ ਆ।
ਹਾਂਜੀ, ਮਾਲ ਚ ਨਾਲ ਵੱਜੀ ਰਹਿੰਦੀ ਆ, ਕੋਈ ਗੱਲ ਨਹੀਂ ਇਹੋ ਜਿਹੀ।
ਲਓ ਵੀ ਠੀਕ ਆ। ਹਾਂ ਲਓ ਵੀ ਠੀਕ ਆ ਜੀ।
ਹਾਂਜੀ
ਅੱਗੇ ਮੇਰਾ ਵੀਰ ਕੋਈ ਦੋਸਤੋ ਸ਼ੌਂਕ ਰੱਖਦਾ, ਠੀਕ ਆ ਜੀ, ਤੁਸੀਂ ਪਰਚੇਜ਼ ਕਰ ਸਕਦੇ ਜੇ।
ਹਾਂਜੀ।
ਸਾਰੀ 4 ਸਾਲ ਦੀ ਉਮਰ ਆ ਤੇ ਅੱਗੇ 5 ਮਹੀਨਿਆਂ ਦੀ ਜਿਹੜੀ ਗੱਭਣ ਇਹ ਵੀਰ ਉਹਨਾਂ ਦੇ ਕੋਲੇ ਘੋੜੀ ਵਿਕਾਊ ਆ, ਠੀਕ ਆ ਜੀ। ਤੇ ਇਹਦਾ ਰਾਜਵੀਰ ਕੀ ਮੁੱਲ ਕਰਦੇ ਆ, ਦਵਾਂਗੇ ਕਿੰਨੇ ਦੀ ਹੈ?
ਸੰਧੂ ਸਾਹਿਬ ਇਹਦਾ ਮੁੱਲ ਜਿਹੜਾ ਵਾ ਫੋਨ ਤੇ ਕਰ ਲਾਂਗੇ।
ਠੀਕ ਆ ਜੀ, ਠੀਕ ਆ।
ਹਾਂਜੀ, ਇਹਦੀ ਡਿਮਾਂਡ ਜਿਹੜੀ ਆ ਫੋਨ ਤੇ ਹੀ ਕਰ ਲਾਂਗੇ, ਜੇ ਕੋਈ ਵੀਰ ਚਾਹਵਾਨ ਹੋਵੇ ਫੋਨ ਲਾਵੇ ਤੇ ਇਹਦਾ ਜਿਹੜੀ ਡਿਮਾਂਡ ਹੈ ਜੋ ਵੀ ਹੋਊਗੀ ਫੋਨ ਤੇ ਗੱਲ ਕੀਤੀ ਹੈ।
ਲਓ ਵੀ ਬਿਲਕੁਲ ਜੀ, ਬਿਲਕੁਲ। ਹਾਂਜੀ ਠੀਕ ਆ ਜੀ। ਲਓ ਵੀ ਦੋਸਤੋ ਕੋਈ ਵੀ ਭਰਾ ਚਾਹਵਨ, ਠੀਕ ਹੈ ਜੀ, ਇੰਟਰਸਟਿਡ ਆ ਤਾਂ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਜਿਹੜੇ ਭਰਾ ਨੂੰ, ਠੀਕ ਆ ਜੀ, ਚਾਹਵਾਨ ਹੋਇਆ, ਠੀਕ ਆ ਜੀ, ਸਿੱਧਾ ਕਾਲ ਕਰ ਲਿਓ, ਮੁੱਲ ਤੁਹਾਨੂੰ ਫੋਨ ਤੇ ਦੱਸਿਆ ਜਾਊਗਾ। ਤੇ ਬਾਕੀ ਪ੍ਰੋਪਰ ਡਿਟੇਲ ਜਿਹੜੀ ਆ ਉਹ ਆਪਾਂ ਤੁਹਾਨੂੰ ਦੇ ਦਿੱਤੀ ਆ। ਸੋ ਆਹ ਜਿਹੜੀ ਹਾਈਟ ਲੈਂਥ ਆ, ਇਹ ਫੇਸ ਕੁਆਲਿਟੀ ਆ, ਠੀਕ ਆ ਜੀ, ਇਹ ਹਾਈਟ ਕੱਦ ਆ ਇਸ ਘੋੜੀ ਦਾ, ਠੀਕ ਆ। ਤੇ ਮੁੱਲ ਫੋਨ ਤੇ ਆ, ਠੀਕ ਆ ਵੀਰ, ਬੰਨ ਲਿਆ ਜੀ।
ਹਾਂਜੀ,
ਸੋ ਇਸ ਤੋਂ ਬਾਅਦ ਦੋਸਤੋ ਇੱਧਰ ਬੱਕਰੀਆਂ ਵੀਰ ਉਹਨਾਂ ਕੋਲ ਇਹ ਵੀ ਸੇਲ ਆ, ਠੀਕ ਆ ਜੀ। ਇਹ ਆਪਾਂ ਤੁਹਾਨੂੰ ਦੱਸ ਦਿੰਨੇ ਆ ਇਹਨਾਂ ਚੋਂ ਕਿੰਨੀਆਂ ਜਿਹੜੀਆਂ ਫੀਮੇਲ ਨੇ ਤੇ ਕਿੰਨੇ ਮੇਲ ਨੇ, ਠੀਕ ਆ ਜੀ। ਪੱਠਾਂ ਕਿੰਨੀਆਂ ਨੇ ਤੇ ਪਠੋਰੇ ਕਿੰਨੇ ਆ। ਤੇ ਰਾਜਵੀਰ ਇਹਨਾਂ ਦੇ ਵਿੱਚੋਂ ਦੋ ਬੱਕਰੀਆਂ ਵੱਡੀਆਂ ਆ ਗਈਆਂ ਪਰਲੇ ਪਾਸੇ ਆ।
ਆ ਸੰਧੂ ਸਾਹਿਬ ਦੋ ਪਠੋਰੇ ਜੀ ਤੇ ਤੇ ਆਹ ਜਿਹੜੀ ਪੱਠ ਜੀ, ਇਹ ਗੱਬਣ ਜੀ।
ਅੱਛਾ ਜੀ, ਓਕੇ।
ਹਾਂਜੀ।
ਇਹ ਪੱਠ ਗੱਬਣ।
ਹਾਂਜੀ, ਆਹ ਜਿਹੜੀ ਬੱਕਰੀ ਆ ਇਹ ਬਣੀ ਤੇ ਹੈਗੀ ਜੀ, ਹੁਣ ਇਹਦੀ ਗਾਰੰਟੀ ਕੋਈ ਨਹੀਂ ਜੀ।
ਅੱਛਾ ਜੀ।
ਹਾਂਜੀ, ਜਿਹੜੇ ਵੀਰ ਨੇ ਖੜਨੀ ਆਪਦੀ ਸਮਝ ਨਾਲ ਲੈ ਜਾਵੇ।
ਠੀਕ ਹੈ ਜੀ।
ਤੇ ਆਹ ਇੱਕ ਆਹ ਪੱਠ ਜੀ।
ਠੀਕ ਆ ਜੀ।
ਹਾਂਜੀ।
ਮਤਲਬ ਇਹ ਵੀ ਪੱਠ ਤੇ ਇਹ ਵੀ ਦੋ ਆਪਣੀਆਂ ਬੱਕਰੀਆਂ ਨੇ।
ਨਹੀਂ, ਹਾਂਜੀ ਹਾਂਜੀ ਹਾਂਜੀ।
ਆਹ ਗੱਬਣ ਚੈੱਕ ਪਾਸ ਤੇ ਗੱਬਣ ਹੀ ਪਤਾ ਹੀ ਹੈ।
ਹਾਂਜੀ, ਗੱਬਣ ਪਤਾ ਜਿਹੜੇ ਵੀ।
ਉਹ ਪਰਲੀ ਤਾਂ ਚਲੋ ਲੱਗੀ ਬਣੀ ਆ, ਪਰ ਉਹਦਾ ਚੈੱਕ ਪਾਸ ਚ ਨਹੀਂ ਆਉਂਦੀ।
ਹਾਂ, ਚੈੱਕ ਪਾ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਇਹ ਦੋਵੇਂ ਪਠੋਰੇ ਆ।
ਇਹ ਦੋਵੇਂ ਪਠੋਰੇ ਜੀ।
ਲਓ ਵੀ ਇਹ ਦੋਵੇਂ ਪਠੋਰੇ ਆ, ਠੀਕ ਆ ਜੀ। ਇਹ ਬਿਲਕੁਲ ਜੋੜਾ ਪਠੋਰਿਆਂ ਦਾ।
ਹਾਂਜੀ ਹਾਂਜੀ
ਉਹ ਪੱਠ ਅਗਲੇ ਬੰਨੇ ਖੜੀ ਆ, ਠੀਕ ਆ ਜੀ। ਇਹ ਬੱਕਰੀ ਗੱਭਣ ਆ ਤੇ ਪਰਲੀ ਨੂੰ ਬਿਲਕੁਲ ਜਿਹੜਾ ਤੁਸੀਂ ਵੇਖ ਸਕਦੇ ਵੀ ਬਣੀ ਥਣੀ ਆ, ਪਰ ਅਜੇ ਚੈੱਕ ਪਾਸ ਚ ਨਹੀਂ ਆਉਂਦੀ।
ਹਾਂਜੀ ਹਾਂਜੀ ਹਾਂਜੀ
ਇਹ ਪੰਜ ਨਗ ਨੇ ਟੋਟਲ, ਠੀਕ ਆ ਜੀ। ਵੱਡੇ ਛੋਟੇ ਸਾਰੇ ਰਲਾ ਮਿਲਾ ਕੇ ਪੰਜ ਨਗ ਨੇ।
ਹਾਂਜੀ।
ਤੇ ਇਹਨਾਂ ਛੋਟਿਆਂ ਦੀ ਉਮਰ, ਜਿਹੜੀ ਪਠੋਰਿਆਂ ਦੀ ਉਮਰ ਕਿੰਨੀ ਕੁ ਛੋਟਿਆਂ ਦੀ ਇਹਨਾਂ ਦੀ?
ਉਮਰ ਕੋਈ ਹੋਊਗੀ ਇਹਨਾਂ ਦੀ ਕੋਈ 3-3 4-4 ਮਹੀਨੇ ਜਿਹੜੀ ਹੋ ਗਈ ਆ।
3-3 4-4 ਮਹੀਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਉਹ ਪਰਲੀ ਜਿਹੜੀ ਉਹ ਆਪਣੇ ਕੋਲ ਬੱਕਰੀ ਹੈਗੀ 6 ਮਹੀਨੇ ਦੀ ਪੱਠ।
ਉਹਦੀ 6 ਮਹੀਨੇ ਹੋ ਗਈ ਜੀ ਉਮਰ ਪੱਠ ਦੀ। ਹਾਂ ਹਾਂਜੀ।
ਤੇ ਆ ਇਹਨਾਂ ਦੀ ਫਿਰਦੇ ਦਾ।
ਇਹਦੀ ਜਿਹੜੀ ਆ 8 ਹੋ ਗਈ ਆ, ਇਹ ਵੀ ਪਹਿਲਾਂ ਨਹੀਂ ਪੱਠ ਜੇ।
ਹਾਂਜੀ, ਇਹ ਪਹਿਲਣੀ ਗਾਂ ਸੂਣੀ ਹੁਣ।
ਹਾਂਜੀ, ਪਹਿਲਾਂ ਨਹੀਂ ਸੂਣੀ ਆ।
ਤੇ ਪਰਲੀ ਵੱਡੀ ਜਿਹੜੀ।
ਜਿਹੜੀ ਪਰਲੀ ਆ ਉਹ ਇੱਕ ਸੂਆ ਸੂਈ ਆ।
ਠੀਕ ਆ ਜੀ।
ਹਾਂਜੀ, ਤੇ ਦੂਜੇ ਸੂਏ ਲਈ ਗਾਂ ਉਹ ਬਣੀ ਆ, ਉਹਦੀ ਗਾਰੰਟੀ ਕੋਈ ਨਹੀਂ, ਜਿਹੜੇ ਵੀਰ ਲੈਣੀ ਆਪਦੀ ਸਮਝ ਨਾਲ ਲੈ ਲਓ।
ਹਾਂ, ਇਹ ਭੋਡੇ ਹੈ ਵੀ ਭੋਡੇ ਗਏ ਆ, ਜਮਾਂਦਰੂ ਭੋਡੇ ਆ।
ਹਾਂਜੀ, ਇਹ ਜਮਾਂਦਰੂ ਹੀ ਭੋਡੇ ਆ ਜੀ। ਹਾਂਜੀ ਹਾਂਜੀ।
ਲਓ ਵੀ ਉਹ ਇੱਕ ਦੇ ਸਿੰਘ ਆ ਪਰਲੇ ਬੰਨੇ ਦੇਸੀ ਜਿਹੜੀ, ਤੇ ਆ ਬੀਟਲ ਦੇ ਵਿੱਚ ਇਹ ਬਿਲਕੁਲ ਭੋਡੇ ਆ, ਸਿਰੋਂ ਭੋਡੇ ਆ।
ਉਹ ਇੱਕ ਦੇ ਸਿੰਘ ਆ। ਹਾਂਜੀ ਹਾਂਜੀ ਹਾਂਜੀ
ਉਹ ਮੇਰੇ ਭਰਾ ਜਿਹੜੇ ਪਾਰਖੂ ਆ, ਜਿਆਦੀ ਸਮਝ ਰੱਖਦੇ ਆ, ਤੁਸੀਂ ਆਪ ਵੇਖ ਦੇਖ ਕੇ ਸੌਦਾ ਕਰ ਲਿਓ, ਠੀਕ ਆ ਜੀ।
ਹਾਂਜੀ ਹਾਂਜੀ, ਕਿਉਂਕਿ ਆਪਾਂ ਨੂੰ ਇਹਨਾਂ ਬਾਰੇ ਨਹੀਂ ਪਤਾ, ਆਪਾਂ ਨੂੰ ਮੱਝਾਂ ਗਾਵਾਂ ਬਾਰੇ ਪਤਾ ਜੇ, ਜਿਹੜੇ ਵੀਰ ਨੇ ਲੈਣੀ ਉਹ ਆਪਦੀ ਸਮਝ ਨਾਲ ਲੈ ਜਾਵੇ।
ਬਸ ਜੀ ਬਸ। ਸੋ ਇਹ ਪੰਜੇ ਦੇ ਪੰਜੇ ਨਾਗ ਜਿਹੜੇ ਤੁਸੀਂ ਖੜੇ ਵੇਖ ਰਹੇ ਜੇ, ਇਹ ਰਾਜਵੀਰ ਇਹਨਾਂ ਸਾਰਿਆਂ ਦਾ ਜੋੜੇ ਦਾ ਕੀ ਪੱਠੇ ਦਾ ਹੈਗਾ ਵੀਰ?
ਜੇ ਤੇ ਵੀਰ ਕੋਈ ਸਾਰੇ ਲਊਗਾ ਤੇ ਸਾਰੇ ਨਗ ਜਿਹੜੇ ਆ 35,000 ਦੇ ਦੇ ਦਾਂਗੇ।
ਹਾਂਜੀ, 35,000 ਚ।
ਹਾਂਜੀ, ਤੇ ਜੇ ਕਿਸੇ ਵੀਰ ਨੇ ਅੱਡੋ ਅੱਡ ਲੈਣੇ ਹੋਣਗੇ ਤੇ ਤਾਂ ਵੀ ਕੋਈ ਗੱਲ ਨਹੀਂ, ਕਾਲ ਕਰ ਲਏ, ਫਿਰ ਉਸ ਹਿਸਾਬ ਨਾਲ ਮੁੱਲ ਕਰ।
ਠੀਕ ਆ ਵੀਰੇ। ਵੀ ਕੱਲੇ ਕੱਲੇ ਦਾ ਵੀ ਦੱਸਦਾ ਵੀ ਸਿੰਗਲ ਸਿੰਗਲ ਖਰੀਦਣ ਵਾਲਾ ਵੀ ਆ ਗਿਆ ਤੇ ਉਹਨੂੰ ਵੀ ਦੇ ਦਾਂਗੇ, ਕੱਲੇ ਕੱਲੇ ਦਾ ਰੇਟ ਵੀ ਤੈਅ ਹੋ ਜਾਊਗਾ ਫੋਨ ਤੇ।
ਹਾਂਜੀ, ਕੱਲੇ ਕੱਲੇ ਦਾ ਕੋਈ ਨਹੀਂ, ਉਸ ਹਿਸਾਬ ਨਾਲ ਰੇਟ ਤੈਅ ਹੋਊਗਾ, ਜਿਸ ਹਿਸਾਬ ਨਾਲ ਛੋਟੇ ਵੱਡੇ ਹੈਗੇ ਉਸ ਹਿਸਾਬ ਨਾਲ ਰੇਟ ਤੈਅ ਹੋ ਜਾਊ।
ਤੇ ਇਕੱਠਿਆਂ ਦਾ ਸੌਦਾ ਕਰਨਾ ਤਾਂ 35,000 ਦੇ ਵਿੱਚ ਆ।
35,000 ਦੇ ਹਾਂਜੀ ਪੰਜੇ ਨਗ ਦੇ ਦਾਂਗੇ।
ਲਓ ਵੀ 35,000 ਦੇ ਵਿੱਚ ਇਹ ਪੰਜੇ ਨਾਗ ਜਿਹੜੇ ਤੁਹਾਨੂੰ ਮਿਲ ਜਾਣੇ ਆ, ਠੀਕ ਆ ਜੀ। ਤੇ ਕੱਲੇ ਕੱਲੇ ਦਾ ਕਿਸੇ ਭਰਾ ਨੇ ਪੁੱਛਣਾ, ਠੀਕ ਆ ਜੀ, ਬਾਕੀ ਉਹ ਮੇਰਾ ਵੀਰ ਸੰਪਰਕ ਕਰ ਲਿਓ। ਤੇ ਦੋ ਪਠੋਰੇ ਆ, ਠੀਕ ਆ ਜੀ, ਜਿਹੜੇ ਤੁਹਾਨੂੰ ਦਿਖਾ ਦਿੱਤੇ ਆ। ਤੇ ਬਾਕੀ ਤਿੰਨ ਇਧਰ ਵੱਡੀਆਂ ਜਿਹੜੀਆਂ ਦੋ ਬੱਕਰੀਆਂ ਨੇ ਤੇ ਇੱਕ ਉਹ ਪੱਠ ਜਿਹੜੀ ਤੁਹਾਨੂੰ ਦਿਖਾਤੀ ਆ, ਠੀਕ ਆ ਜੀ, ਛੇਆਂ ਪੰਜਾਂ ਛੇਆਂ ਕੁ ਮਹੀਨਿਆਂ ਦੇ ਵਿੱਚ। ਸੋ ਇਹ ਅੱਜ ਨਾਗ ਨੇ, ਠੀਕ ਆ ਜੀ। ਇਹ 35,000 ਦਾ ਸਾਰਾ ਸਿਸਟਮ ਹੈਗਾ, 35,000 ਦਾ ਹੀ ਤੁਹਾਨੂੰ ਜਿਹੜਾ ਮਿਲ ਜੂਗਾ, ਠੀਕ ਆ ਜੀ, ਸਾਰਾ ਜਿੰਨੇ ਵੀ ਨਾਗ ਹੈਗੇ ਵੀਰ ਦੇ ਕੋਲੇ। ਤੇ ਘੋੜੀ ਦਾ ਖਾਸ ਤੌਰ ਤੇ ਤੁਸੀਂ ਫੋਨ ਨੰਬਰਾਂ ਤੇ ਮਤਲਬ ਕਾਲ ਕਰਕੇ ਪੁੱਛ ਲਿਆ ਜੇ। ਤੇ ਇੱਧਰ ਪੰਜ ਮੱਝਾਂ ਤੁਹਾਨੂੰ ਦਿਖਾਤੀਆਂ। ਰਾਜਵੀਰ ਇੱਕ ਨੰਬਰ ਬੋਲ ਵੀਰ ਆਪਦੇ।
ਨੰਬਰ ਸੰਧੂ ਸਾਹਿਬ ਇੱਕ 98722 ਤੇ 92955 ਤੇ ਇੱਕ ਦੂਜਾ ਨੰਬਰ ਜੇ 97814 34600।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਮਾਲ ਇਸੇ ਤਰ੍ਹਾਂ ਹੀ ਵੱਡੀ ਗਿਣਤੀ ਦੇ ਵਿੱਚ ਕੋਈ 5 7 8 ਨਗ ਜਿਹੜੇ ਆ ਮੌਜੂਦ ਹੁੰਦੇ ਆ ਇਸ ਫਾਰਮ ਤੇ। ਤੇ ਨੁਸ਼ਹਿਰੇ ਪੰਨੂਆਂ ਤੁਸੀਂ ਖਾਸ ਵਿਜ਼ਿਟ ਕਰ ਲਿਓ। ਤੇ ਨੇੜੇ ਸਰਹਾਲੀ ਆ, ਹਰੀਕੇ ਪੱਤਨ ਤੋਂ ਵੀ ਦੂਰੀ ਦੀ ਗੱਲ ਕਰ ਲਈਏ ਤਾਂ ਕੋਈ 18-20 ਕਿਲੋਮੀਟਰ ਦੀ ਦੂਰੀ ਆ ਸਾਰੀ। ਸੋ ਆਓ ਇੱਥੇ ਆਣ ਕੇ ਆਪਦੀ ਚੋਚ ਵਾ ਕੇ ਤਸੱਲੀ ਕਰੋ।
ਹਾਂਜੀ ਹਾਂਜੀ, ਜਿਹੜੇ ਵੀਰ ਨੇ ਖੜਨੀ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰੇ।
ਤੇ ਹਾਂਜੀ,
ਹਾਂਜੀ, ਦੁੱਧ ਜਿੰਨਾ ਜਿੰਨਾ ਹੋਊਗਾ ਓਨਾ ਚਵਾ ਕੇ ਦਿਆਂਗੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।